Aam Aadmi Party ਦੇ punjab ਸਪੋਰਟਸ ਵਿੰਗ ਦੇ ਪ੍ਰਧਾਨ kartar singh pehalvaan ਵੱਲੋਂ ਅੱਜ tarn taran ਵਿਖੇ ਲੋਕ ਸਭਾ khadur sahib ਦੇ ਹਲਕੇ ਦੇ ਜੇਤੂ ਵਿਧਾਇਕਾਂ ਨੂੰ ਸਨਮਾਨਿਤ ਕਰਨ ਲਈ ਇੱਕ ਸਮਾਗਮ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਆਮ ਆਦਮੀ ਪਾਰਟੀ ਦੇ ਵਲੰਟੀਅਰ ਅਤੇ ਜ਼ਿਲ੍ਹਾ ਪ੍ਰਧਾਨਾਂ ਨੂੰ ਵੀ ਬੁਲਾਇਆ ਗਿਆ ਸੀ। ਪਰ ਆਮ ਆਦਮੀ ਪਾਰਟੀ ਦਾ ਪਲੇਠੀ ਦਾ ਪ੍ਰੋਗਰਾਮ ਫਿੱਕਾ ਰਿਹਾ। ਸਮਾਗਮ ਵਿੱਚ ਸਿਰਫ ਵਿਧਾਨ ਸਭਾ ਹਲਕਾ ਪੱਟੀ ਦੇ ਵਿਧਾਇਕ ਅਤੇ ਕੈਬਨਿਟ ਮੰਤਰੀ laljit singh bhullar ਨੇ ਹੀ ਹਾਜ਼ਰੀ ਭਰੀ, ਜਦਕਿ ਹਲਕਾ khadur sahib ਦੇ MLA manjinder singh lalpur ਵੀ ਆਖਰੀ ਪੜਾਅ ਵਿੱਚ ਪਹੁੰਚੇ ਅਤੇ ਦੋਵੇਂ ਵਿਧਾਇਕ ਹੀ ਜਲਦੀ ਜਲਦੀ ਸਮਾਰੋਹ ਵਿੱਚ ਚਲੇ ਗਏ। ਦੱਸ ਦਈਏ ਕਿ ਲੋਕ ਸਭਾ ਹਲਕਾ khadur sahib ਨੂੰ 9 ਹਲਕੇ ਪੈਂਦੇ ਹਨ ਅਤੇ ਅੱਜ ਦਾ ਸਮਾਰੋਹ ਵੀ ਇਹਨਾਂ ਵਿਧਾਇਕਾਂ ਦੇ ਸਨਮਾਨ ਲਈ ਰੱਖਿਆ ਗਿਆ ਸੀ, ਪਰ ਮੌਕੇ ਤੇ 7 ਵਿਧਾਇਕਾਂ ਵੱਲੋਂ ਸ਼ਿਰਕਤ ਨਹੀਂ ਕੀਤੀ ਗਈ, ਜਿਸ ਕਾਰਨ ਇਸ ਸਮਾਗਮ ਵਿੱਚ ਖਾਲੀ ਕੁਰਸੀਆਂ ਹੀ ਨਜ਼ਰ ਆਈਆਂ। ਇਸ ਤੋਂ ਸਾਫ਼ ਦਿਸਦਾ ਹੈ ਕਿ ਜੋ ਵਰਕਰਾਂ ਵਿੱਚ ਆਮ ਆਦਮੀ ਪਾਰਟੀ ਲਈ ਜੋਸ਼ ਸੀ, ਉਹ 10 ਦਿਨਾਂ ਵਿੱਚ ਹੀ ਠੰਡਾ ਪੈ ਗਿਆ।
tarn taran ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਸਨਮਾਨ ਕਰਨ ਲਈ ਜਿਹੜੇ ਸਾਡੇ ਇੱਥੋਂ ਆਮ ਆਦਮੀ ਪਾਰਟੀ ਦੇ MLA ਸਾਹਿਬ ਵਿਧਾਨ ਸਭਾ ਦੇ ਵਿੱਚ ਗਏ ਨੇ ਜਿੱਤ ਕੇ, ਉਹਨਾਂ ਦਾ ਸਨਮਾਨ ਕਰਨ ਲਈ ਅੱਜ ਜਿਹੜੀ ਮੀਟਿੰਗ ਬੁਲਾਈ ਗਈ ਆ ਤੇ ਬੜਾ ਜੋਸ਼, ਬੜਾ ਪਿਆਰ ਦਿੱਤਾ ਸਾਰਿਆਂ ਨੇ ਆਮ ਆਦਮੀ ਪਾਰਟੀ ਨੂੰ, ਜਿਹੜੀ ਸਰਕਾਰ ਬਣਾਈ ਆ। ਚੰਗੇ ਕੰਮ ਕਰਾਂਗੇ, punjab ਨੂੰ ਬਚਾਉਣ ਦਾ ਅਹਿਦ ਲਿਆ, punjab ਨੂੰ ਬਚਾ ਕੇ ਦਮ ਲਵਾਂਗੇ। ਇਨਕਲਾਬ ਜਿੰਦਾਬਾਦ।
ਆਮ ਆਦਮੀ ਪਾਰਟੀ ਜਦੋਂ ਤੁਸੀਂ ਚੋਣ ਲੜੀ ਆ, ਇੱਕ ਵਾਅਦਾ ਕੀਤਾ ਗਿਆ ਸੀ ਵੀ ਜਿਹੜੀ ਬੱਤੀ ਫ੍ਰੀ ਕੀਤੀ ਜਾਊਗੀ, ਲੇਕਿਨ ਹੁਣ ਪੀਐਮ ਮੋਦੀ ਨੇ ਕਹਿ ਦਿੱਤਾ ਵੀ ਜਿਹੜੇ ਚਿੱਪ ਵਾਲੇ ਮੀਟਰ ਲੱਗਣਗੇ, ਲੋਕਾਂ ਨਾਲ ਇਹ 'ਚ ਕਹਿਣਾ ਵਾ ਕਿ ਕੋਈ ਸਾਨੂੰ ਧੋਖਾ ਕੀਤਾ ਗਿਆ। ਤੁਸੀਂ
ਜਿਹੜੀ ਗੱਲ ਕੀਤੀ ਗਈ ਕਿ 300 ਯੂਨਿਟ ਮਾਫ ਕਰਾਂਗੇ, ਉਹ ਬਰਕਰਾਰ ਆ। ਜੋ ਵੀ ਗਰੰਟੀ ਦਿੱਤੀ ਗਈ ਕੇਜਰੀਵਾਲ ਸਾਹਿਬ ਵੱਲੋਂ, ਉਹ ਗਰੰਟੀਆਂ ਤੇ ਖਰੇ ਉਤਰਾਂਗੇ। ਜਿੰਨੀਆਂ ਗਰੰਟੀਆਂ ਦਿੱਤੀਆਂ ਉਹ ਕੰਮ ਤੇ ਕਰਾਂਗੇ ਕਰਾਂਗੇ, ਉਹਦੇ ਨਾਲੋਂ ਵੱਧ ਕਰਕੇ ਵਿਖਾਵਾਂਗੇ।
ਦੇਖੋ, ਅੱਜ ਸਾਡੇ ਪਹਿਲਵਾਨ ਜੀ kartar singh pehalvaan ਜੀ, ਜਿਹੜੇ ਇੱਥੋਂ ਪਿਛਲੀ ਵਾਰ ਵਿਧਾਨ ਸਭਾ ਦੀ ਚੋਣ ਵੀ ਲੜ ਚੁੱਕੇ ਆ, ਸੋ ਉਹਨਾਂ ਨੇ ਸਾਡੇ ਲੀਡਰ ਸਾਹਿਬਾਨਾਂ ਦਾ ਜਿਹੜਾ ਜਿੰਨੇ ਵੀ MLA ਸਾਹਿਬਾਨ ਉਹਨਾਂ ਨੂੰ ਸਨਮਾਨਿਤ ਕਰਨ ਦੇ ਲਈ ਉਹ ਪ੍ਰੋਗਰਾਮ ਰੱਖਿਆ ਸੀ। ਸੋ ਅੱਜ ਉਹ ਜਿਹੜਾ ਪਹਿਲਾਂ ਮੇਰੇ ਤੋਂ ਪਹਿਲਾਂ ਸਰਦਾਰ laljit singh bhullar ਹੋ ਕੇ ਗਏ ਨੇ, ਬਾਕੀ ਜਿਹੜੇ MLA ਸਾਹਿਬ ਆ ਕੋਈ ਲੇਟ ਹੋ ਗਿਆ, ਕੋਈ ਹੋਰ ਆ ਜਾਊਗਾ ਜੀ। ਹਾਂਜੀ,
ਬਾਕੀ MLA ਮਤਲਬ ਗੈਰ ਹਾਜ਼ਰ ਨੇ।
ਦੇਖੋ, ਗੈਰ ਹਾਜ਼ਰ ਤਾਂ ਮੈਂ ਵੀ ਉਹ ਚੱਲਿਆ ਸਾਂ। ਮੈਂ ਤਾਂ ਆ ਵੇਖੋ, ਹੁਣ ਵੀ ਤੁਸੀਂ ਵੇਖੋ ਸਟੇਜ ਤੋਂ, ਮੈਂ ਹੁਣ ਵੀ ਕਹਿਣਾ ਮੈਨੂੰ ਛੇਤੀ ਛੱਡੋ। ਕਾਰਨ ਇਹ ਹੈ ਕਿ ਪ੍ਰੋਗਰਾਮ ਬਹੁਤ ਜ਼ਿਆਦੇ ਨੇ ਹਲਕੇ ਦੇ ਵਿੱਚ, ਠੀਕ ਹੈ। ਸੰਗਤਾਂ ਜਿਹੜੀਆਂ ਨੇ ਹੁਣ ਜੇ ਗੱਲ ਕਰੀਏ ਅੱਜ ਵਾਲੇ ਪ੍ਰੋਗਰਾਮ ਦੀ ਤੇ ਬੜੀ ਔਖਾ ਹੋ ਕੇ ਮੈਂ ਇੱਥੋਂ ਤੱਕ ਪਹੁੰਚਿਆ। ਤੁਹਾਡੇ ਸਾਹਮਣੇ ਕਿੰਨੇ ਮਿੰਟ ਹਾਜ਼ਰੀ ਲਵਾਈ ਹੈ, 4 ਤੋਂ 5 ਮਿੰਟ ਲਵਾਈ ਹੈ ਤੇ ਹੁਣ ਚੱਲਿਆ। ਸੋ ਹੋ ਸਕਦਾ ਉਹਨਾਂ ਜਿੰਨੇ ਵੀ ਵਿਧਾਇਕ ਨੇ ਹਰੇਕ ਦੇ ਆਪੋ ਆਪਣੇ ਹਲਕੇ ਦੇ ਵਿੱਚ ਜਿੱਦਾਂ ਪ੍ਰੋਗਰਾਮ ਉਹ ਰੱਖੇ ਹੁੰਦੇ ਆ।
ਇੱਕ ਆਮ ਆਦਮੀ ਪਾਰਟੀ ਜੋ ਚੋਣਾਂ ਲੜੀਆਂ ਸੀ, ਉਹ 'ਚ ਕਿਹਾ ਗਿਆ ਸੀ ਵੀ ਜਿਹੜੇ punjab ਦੇ ਲੋਕ ਉਹਨਾਂ ਨੂੰ ਬੱਤੀ ਫ੍ਰੀ ਕੀਤੀ ਜਾਊਗੀ, ਲੇਕਿਨ ਕੱਲ੍ਹ ਮੋਦੀ ਸਰਕਾਰ ਵੱਲੋਂ ਇਹ ਕਿਹਾ ਗਿਆ ਵਾ ਵੀ punjab ਵਿੱਚ ਚਿੱਪ ਵਾਲੇ ਮੀਟਰ ਆਉਣਗੇ, 300 ਜਿਹੜਾ ਯੂਨਿਟ ਬੱਤੀ ਮਾਫ਼ ਵਾਲੀ ਇਹ ਗੱਲ ਭੁੱਲ ਜਾਓ। ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਛੋਟ ਦੇਣੀ ਹੈ ਉਹ ਪੰਜਾਬ ਸਰਕਾਰ ਨੇ ਦੇਣੀ ਹੈ, ਠੀਕ ਹੈ। ਉਹ ਚਿੱਪ ਵਾਲੇ ਮੀਟਰਾਂ ਦੀਆਂ ਕਹਾਣੀਆਂ ਤਾਂ ਬੜੀ ਦੇਰ ਦੀਆਂ ਚੱਲੀ ਜਾਂਦੀਆਂ ਨੇ, ਜਦੋਂ ਹੋਊ ਉਦੋਂ ਵੇਖਾਂਗੇ।
ਜਿਹੜੀਆਂ 35,000 ਜਿਹੜੀਆਂ ਨੌਕਰੀਆਂ ਤੇ ਸਟੇ ਲਾਤਾ ਗਿਆ ਸੁਪਰੀਮ ਕੋਰਟ, ਕੀ ਕਹਿਣਾ ਚਾਹੋਗੇ?
ਉਹ ਅਸੀਂ ਸਾਰਾ ਕੁਝ ਕਰਾਂਗੇ ਜੀ, ਅਸੀਂ ਪੰਜਾਬ ਦੇ ਲੋਕਾਂ ਲਈ ਸਰਕਾਰ ਬਣਾਉਣ ਆਏ ਆ। ਕੋਈ ਸਟੇ ਲਾਵੇ, ਦੇਖੋ ਕੋਰਟ ਹੈ, ਉਹ ਕੁਝ ਵੀ ਕਰ ਸਕਦੀ ਹੈ, ਸਰਕਾਰ ਹੈ ਆਪਣਾ ਜਿਹੜੀ ਗੱਲ ਰੱਖੂਗੀ, ਸੋ ਨੋ ਪ੍ਰੋਬਲਮ।
ਜਿਹੜਾ ਪੰਜਾਬ ਦਾ ਪਾਣੀ ਜਿਹੜਾ ਬਾਹਰ ਜਾ ਰਿਹਾ, ਪੰਜਾਬ ਦਾ ਪਾਣੀ ਬਾਹਰ ਦਿੱਤਾ ਜਾ ਰਿਹਾ, ਉਹਦੇ ਬਾਰੇ ਲੋਕਾਂ ਦਾ ਬੜਾ ਬੋਝ ਦੇਖਿਆ ਜਾਂਦਾ, ਕੀ ਕਹਿਣਾ?
ਚਿੰਤਾ ਨਾ ਕਰੋ, ਸਾਰਾ ਕੁਝ ਪੰਜਾਬ ਦੇ ਕੋਲ ਹੀ ਰਹੂਗਾ।
ਅਸੀਂ ਇਹ ਪਹਿਲਾ ਸਮਾਗਮ ਹੀ ਜਿੱਤ ਤੋਂ ਬਾਅਦ ਸਾਡੇ ਐਮਐਲਏ ਉਦੋਂ ਐਮਐਲਏ ਬਣ ਕੇ ਮੰਤਰੀ ਬਣੇ ਤੇ ਉਹਨਾਂ ਦੇ ਸਨਮਾਨ ਦੇ ਵਿੱਚ ਸਵਾਗਤ ਪ੍ਰੋਗਰਾਮ ਰੱਖਿਆ ਸੀ ਸਾਡੇ ਵਲੰਟੀਅਰ tarn taran ਵਾਲਿਆਂ ਨੇ, ਤੇ ਬੜਾ ਚੰਗਾ ਲੱਗਾ ਇਹਨਾਂ ਨੂੰ ਸਨਮਾਨ ਕਰਕੇ। ਕੁਝ ਐਮਐਲਏ ਸਾਡੇ ਕੁਝ ਬਿਜੀ ਕਰਕੇ ਨਹੀਂ ਆ ਸਕੇ, ਲੇਕਿਨ ਸਰਦਾਰ ਲਾਲਜੀਤ ਸਿੰਘ ਟਰਾਂਸਪੋਰਟ ਮੰਤਰੀ ਭੁੱਲਰ ਸਾਹਿਬ ਉਹ ਆਏ ਸੀ, ਹੋਰ ਸਾਡੇ ਮਨਜਿੰਦਰ ਐਮਐਲਏ ਆਏ, ਹੋਰ ਸਾਡੇ ਦੀਪਕ ਪਾਇਲਟ ਜੀ ਦਿੱਲੀ ਤੋਂ ਆਏ, ਤੇ ਇਹ ਸਾਰੇ ਸਾਡੇ ਵਲੰਟੀਅਰਾਂ ਨੇ ਇਹਨਾਂ ਦਾ ਮਾਨਦਾਨ ਕੀਤਾ। ਤੇ ਮੈਂ ਜੋ ਕੇਜਰੀਵਾਲ ਸਾਹਿਬ ਜੀ ਨੇ ਆਸ ਰੱਖੀ ਸੀ, ਜਦੋਂ ਪੰਜਾਬ ਜਿੱਤਿਆ ਤੇ ਉਹਨਾਂ ਨੇ ਕਿਹਾ ਮਜ਼ਾ ਆ ਗਿਆ, ਤੇ ਔਰ ਉਹ ਸੋਚਾਂ ਉਹਨਾਂ ਦੀ ਖੁਸ਼ੀ ਦਾ ਹੱਦ ਨਾ ਬਹੁਤ ਸੀ। ਤੇ ਹੁਣ ਸਾਡੀ ਜਿਹੜੀ ਜਨਤਾ ਸੋਚ ਚਾਹੁੰਦੀ ਆ ਕਿ ਜੋ ਅਸੀਂ ਉਹਨਾਂ ਦੀਆਂ ਉਮੀਦਾਂ ਆ, ਉਹਨਾਂ ਦੀ ਉਮੀਦਾਂ ਤੇ ਖਰੇ ਉਤਰਾਂਗੇ। ਥੋੜ੍ਹਾ ਟਾਈਮ ਦਿਓ। ਮੇਰਾ ਖਿਆਲ ਹੈ ਸਾਡੇ ਬਾਰਡਰ ਦਾ, ਖਾਸ ਕਰਕੇ tarn taran ਏਰੀਏ ਦਾ ਵਿੱਚ ਬਹੁਤ 75 ਸਾਲ ਹੋ ਗਏ ਨੁਕਸਾਨ ਹੋ ਚੁੱਕਾ ਆ। ਉਹਦੇ ਵਿੱਚ ਸਭ ਤੋਂ ਨਸ਼ਾ ਜ਼ਿਆਦਾ, ਸਭ ਤੋਂ ਐਜੂਕੇਸ਼ਨ ਇਹਨੇ ਖਤਮ ਕਰਤੀ, ਕੋਈ ਮਤਲਬ ਹੈਲਥ ਦਾ ਕੋਈ ਸਿਸਟਮ ਨਹੀਂ, ਕਿ ਸਿਸਟਮ ਦੇ ਨਾਲ ਕੋਈ ਮਤਲਬ ਇੰਨਾ ਨੁਕਸਾਨ ਹੋ ਚੁੱਕਾ ਕਿ ਮੈਂ ਪਿੱਛੇ ਪਿੱਛੇ ਜਦੋਂ ਪਿਛਲੀ ਵਾਰ ਘਰ ਘਰ ਜਾਂਦੇ ਰਹੇ, ਡੋਰ ਟੂ ਡੋਰ ਜਾਂਦੇ ਰਹੇ ਹਾਂ, ਹਰ ਘਰ ਦੇ ਵਿੱਚ ਇੱਕ ਨਸ਼ੇ ਵਾਲਾ ਮਿਲ ਜਾਂਦਾ ਸੀ, ਆਪਣੀ ਮਾਂ ਦੇ ਅੱਗੇ ਲੇਟਦਾ ਸੀ।
ਭਲਵਾਨ ਜੀ, 2017 ਵਿੱਚ ਤੁਸੀਂ ਇਲੈਕਸ਼ਨ ਹਾਰਨ ਤੋਂ ਬਾਅਦ 2022 ਤੱਕ 5 ਸਾਲ ਤੁਸੀਂ ਵਿਧਾਨ ਸਭਾ ਹਲਕੇ ਵਿੱਚ ਕਿਸੇ 'ਚ ਨਜ਼ਰ ਨਹੀਂ ਆਏ।
ਬਿਲਕੁਲ, ਮੈਂ ਇਹਨਾਂ ਤੋਂ ਮਾਫੀ ਮੰਗ ਲਈ ਸੀ। ਮੈਂ tarn taran ਆਪਣੇ ਜਲੰਧਰ ਮੇਰੀ ਡਿਊਟੀ ਲੱਗੀ ਸੀ, ਮੈਂ ਉੱਥੇ ਕਰਦਾ ਰਿਹਾ। ਮੈਂ ਫਿਰ ਵੀ ਗਾਇਬ ਬਾਏ, ਮੈਂ ਇਹ ਧਰਨੇ ਇਹਨੂੰ ਛੱਡ ਨਹੀਂ ਸਕਦਾ। ਇਹ ਸਾਰੇ ਇਹਨਾਂ ਨੂੰ ਪੁੱਛ ਲਓ, ਮੇਰੀ ਟੈਲੀਫੋਨ ਤੇ ਗੱਲਾਂ ਹੁੰਦੀਆਂ ਸੀ। ਮੈਂ ਆ ਕੇ ਵੀ ਇੱਥੇ ਪ੍ਰਚਾਰ ਕੀਤਾ ਤੇ ਮੈਂ ਤਾਂ ਆਮ ਪਾਰਟੀ ਦਾ ਸਿਪਾਹੀ ਹਾਂ, ਜਿੱਥੇ ਮੈਨੂੰ ਕਹਿਣਗੇ ਉੱਥੇ। ਤੇ ਮੈਂ ਉੱਥੇ tarn taran ਸੀ, ਉੱਥੇ ਜਲੰਧਰ ਸੀ। ਹੁਣ ਅੱਜ ਤੇ ਮੈਂ ਵੈਸੇ ਇਹਨਾਂ ਦਾ ਆਨਰ ਕਰਕੇ ਤੇ ਮੈਨੂੰ ਇਹਨਾਂ ਕਿਹਾ ਵੀ ਆਓ ਤੇ ਆਪਾਂ ਉਹਨਾਂ ਕਰੀਏ।
ਭਲਵਾਨ ਜੀ, ਤੁਸੀਂ ਬੜਾ ਪੁਰਾਣਾ ਚਿਰ Aam Aadmi Party ਜੁੜੇ ਰਹੇ ਹੋ, ਤੁਹਾਨੂੰ ਲੱਗਦਾ ਸੀ ਵੀ ਤੁਹਾਨੂੰ ਰਾਜ ਸਭਾ ਵਿੱਚ ਜਾਂਦੇ ਸੀ ਤਾਂ ਪੰਜਾਬ ਦੀ ਸੇਵਾ ਕਰਦੇ ਪਏ ਹੋ ਕਦੀ?
ਕੋਈ ਇਹ ਸੇਵਾ ਹੀ ਅਸੀਂ ਇੱਦਾਂ ਵੀ ਸਾਰੇ ਸਾਡੇ ਵਲੰਟੀਅਰ ਸੇਵਾ ਕਰ ਸਕਦੇ ਆ। ਅਸੀਂ ਕੰਮ ਕਰਨਾ ਆ, ਅਸੀਂ ਪਹਿਲਾਂ ਹੀ ਸਪੋਰਟਸ ਦਾ ਕੰਮ ਕਰਦੇ ਹਾਂ, ਹੋਰ ਕਈ ਸੋਸ਼ਲ ਕੰਮ ਕਰਦੇ ਹਾਂ ਤੇ ਹੁਣ ਵੀ ਕਰਦੇ ਰਹਿਣਾ। ਹੁਣ ਸਾਡੀ ਪਾਵਰ ਆ ਗਈ ਆ, ਵੀ ਸਾਡੀ ਆਮ ਪਾਰਟੀ ਆ ਗਈ ਆ ਤੇ ਸਾਨੂੰ ਹੋਰ ਅਸੀਂ ਦਾਅਵੇ ਨਾਲ ਜ਼ੋਰ ਨਾਲ ਕਹਿ ਸਕਦੇ ਹਾਂ ਕਿ ਆਹ ਚੀਜ਼ਾਂ ਕਰਨੀਆਂ।
ਇਹ ਕਿਹਾ ਜਾ ਰਿਹਾ ਵਾ ਵੀ ਹੁਣ ਪਹਿਲਵਾਨ ਕਰਤਾਰ ਸਿੰਘ ਜੀ ਲੋਕ ਸਭਾ ਵੱਲੋਂ ਐਮਪੀ ਇਲੈਕਸ਼ਨ ਦੀ ਤਿਆਰੀ ਕਰਦੇ ਪਏ, ਕੀ ਇਸ
ਨਹੀਂ, ਅਜੇ ਮੈਂ ਤੇ ਤੁਹਾਨੂੰ ਪਤਾ ਮੈਂ ਕੋਈ ਪੋਲੀਟੀਕਲ ਬੰਦਾ ਨਹੀਂ, ਲੀਡਰ ਨਹੀਂ। ਮੈਨੂੰ ਇਹਨਾਂ ਨੇ tarn taran ਲਈ ਇੱਥੋਂ ਚੁੱਕ ਕੇ ਲਿਆਂਦਾ ਤੇ ਮੈਂ ਕੇਜਰੀਵਾਲ ਸਾਹਿਬ ਦੀ ਸੋਚ ਨੂੰ ਇਹ ਲੈ ਕੇ ਆਇਆ ਸੀ ਤੇ ਉੱਦਾਂ ਹੀ ਉਹਨਾਂ ਦੇ ਨਾਲ ਚੱਲ ਰਿਹਾ।
ਅੱਜ 9 ਐਮਐਲਏ ਸੱਦਾ ਦਿੱਤਾ ਗਿਆ, ਲੇਕਿਨ 2 ਐਮਐਲਏ ਸਾਹਿਬਾਨ ਸਿਰਫ ਆਏ ਆ, ਕੀ ਕਰ?
ਬਿਲਕੁਲ ਉਹਨਾਂ ਨੂੰ ਆਉਣਾ ਚਾਹੀਦਾ ਸੀ। ਕੁਝ ਰੁਝੇਵੇਂ ਇਦਾਂ ਦੇ ਆ, ਤੁਹਾਨੂੰ ਪਤਾ ਦੋ ਤੋਂ ਕਿਸੇ ਦੇ ਭੋਗ ਪਹਿਲਾਂ ਕਮਿਟਮੈਂਟ ਕੀਤੀਆਂ ਆ ਤੇ ਚਲੋ ਫਿਰ ਵੀ ਅਸੀਂ ਤੇ ਉਹਨਾਂ ਦਾ ਸਨਮਾਨ ਲਈ ਰੱਖਿਆ ਸੀ। ਔਰ ਦੂਸਰੇ ਵੀ ਜਿਹੜੇ ਲਾਲਜੀਤ ਜੀ ਆ ਗਏ ਆ, ਉਹਨਾਂ ਦਾ ਧੰਨਵਾਦ। ਇਹ ਦਿੱਲੀਓਂ ਆਏ ਆ, ਇਹਨਾਂ ਦਾ ਧੰਨਵਾਦ। ਅਸੀਂ ਤੇ ਬੇਨਤੀ ਕਰ ਸਕਦੇ ਸੀ ਤੇ ਲੇਕਿਨ ਉਹਨਾਂ ਨੂੰ ਇੱਥੇ ਦਾ ਵੀ ਰੱਖਣਾ ਚਾਹੀਦਾ, ਕਿਉਂਕਿ ਇਹਨਾਂ ਵਲੰਟੀਅਰਾਂ ਨੇ ਜਿਤਾਇਆ, ਇਹਨਾਂ ਨੇ ਜਿਹੜੇ ਮਤਲਬ ਇਹਨਾਂ ਦੇ ਸਾਥੀ ਆ।
ਇਹਨਾਂ ਦੀ ਜਿਹੜੀ ਗੈਰ ਹਾਜ਼ਰੀ ਆ, ਲੱਗਦਾ ਵਾ ਕਿ ਜਿਹੜੇ ਆਪਣੇ ਵਲੰਟੀਅਰ ਆਏ ਸੀ ਉਹਨਾਂ ਨੂੰ ਕੁਝ ਕਰਨੀ ਪਈ?
ਨਹੀਂ, ਕੋਈ ਫਰਕ ਨਹੀਂ ਪੈਂਦਾ ਕੋਈ। ਤੁਹਾਡੇ ਸਾਹਮਣੇ ਦੀਪਕ ਜੀ ਬੋਲੇ ਆ, ਇਹ ਹਰ ਇੱਕ ਸੀਐਮ ਆ, ਹਰ ਇੱਕ ਇਹਨਾਂ ਦੀ ਸੁਣਵਾਈ ਹੁੰਦੀ ਆ, ਜਿੱਥੇ ਵੀ ਆਉਣਗੇ ਉਹਨਾਂ ਦੀ ਸੁਣਵਾਈ ਹੋਊਗੀ। ਇਹ ਕੋਈ ਜ਼ਰੂਰੀ ਨਹੀਂ ਕਿ ਬਈ ਐਮਐਲਏ ਕਹਿਣਗੇ ਤੇ ਤਾਂ ਇਹਨਾਂ ਦਾ ਹੁਕਮ ਹੋਊਗਾ। ਠੀਕ ਆ, ਪ੍ਰੋਪਰ ਚੱਲਣਾ ਚਾਹੀਦਾ, ਬਹੁਤ ਜ਼ਰੂਰੀ ਆ। ਨਹੀਂ ਤਾਂ ਹਰ ਇੱਕ ਨੂੰ ਕਹਿ ਸਕਦੇ ਆ ਵੀ ਆਹ ਸਾਡੇ ਨਾਲ ਆਹ ਕੰਮ ਨਹੀਂ ਹੋ ਰਿਹਾ, ਸਾਡੇ ਵੱਡੀ ਪਾਰਟੀ ਸਾਨੂੰ ਸਾਰਾ ਧਿਆਨ ਰੱਖੂਗੀ।
ਦੀਪਕ ਜੀ,
ਜਿੱਦਾਂ ਭਲਵਾਨ ਜੀ, ਇਹ ਹੁਣੇ 10 ਦਿਨਾਂ ਦੇ ਵਿੱਚ ਹੀ ਲੋਕਾਂ ਨੂੰ ਮਿਲਣੋਂ ਹਟ ਗਏ ਆਪਦੇ ਵਲੰਟੀਅਰਾਂ ਨੂੰ, ਤੇ ਫਿਰ ਪਬਲਿਕ ਨੂੰ ਕਿੱਦਾਂ ਮਿਲਣਗੇ?
ਉਹ ਨਹੀਂ, ਇਹੋ ਜਿਹਾ ਤੁਸੀਂ ਮਹਿਸੂਸ ਨਾ ਕਰੋ ਵੀ ਤੁਹਾਨੂੰ ਦੱਸਿਆ ਉਹਨਾਂ ਦੀਆਂ ਮਜਬੂਰੀਆਂ ਹੋ ਜਾਂਦੀਆਂ ਕਈ ਵਾਰ ਕਿ ਕਿਤੇ ਪਹਿਲਾਂ ਕਮਿਟਮੈਂਟ ਕੀਤੀ ਹੋਵੇ ਤਾਂ ਫਿਰ ਉੱਥੇ ਜਾਣਾ ਜ਼ਰੂਰੀ ਆ ਤੇ ਤੁਹਾਡੇ ਵਿੱਚ ਹੀ ਰਹਿਣਾ ਸਾਰਿਆਂ ਨੇ। ਉਹਨਾਂ ਦੀਆਂ ਡਿਊਟੀਆਂ ਹੀ ਆ, ਕੇਜਰੀਵਾਲ ਸਾਹਿਬ ਨੇ ਲਾਤੀਆਂ ਐਮਐਲਏ ਦੀਆਂ ਕਿ ਤੁਸੀਂ ਆਪਣੇ ਹਲਕੇ 'ਚ ਕੰਮ ਕਰਨੇ ਆ।
ਠੀਕ। ਦੀਪਕ ਜੀ, ਕੀ ਕਹਿਣਾ ਚਾਹੋਗੇ, ਜਿੱਦਾਂ ਆਮ ਆਦਮੀ ਪਾਰਟੀ ਹੋਂਦ ਵਿੱਚ ਆਈ ਹੈ ਤਾਂ ਉਹਨਾਂ ਕੇਜਰੀਵਾਲ ਦੀ ਤਰਜ਼ ਉੱਪਰ, ਦਿੱਲੀ ਦੀ ਤਰਜ਼ ਉੱਪਰ ਪੰਜਾਬ ਵਾਲੇ ਵੋਟਾਂ ਮੰਗੀਆਂ ਗਈਆਂ ਸੀ ਕਿ ਪੰਜਾਬ ਵਿੱਚ ਵੋਟਾਂ ਪੈ ਜਾਣ, ਮੈਂ ਲੋਕਾਂ ਨੂੰ ਸਹੂਲਤਾਂ ਦੇਵਾਂਗਾ। ਜੇ ਵੀ ਗੱਲ ਕੀਤੀ ਜਾਵੇ ਤਾਂ ਬਿਜਲੀ ਦੀ, ਸਿੱਖਿਆ ਦੀ ਅਤੇ ਡਾਕਟਰੀ ਦੀ, ਲੇਕਿਨ ਸਿੱਖਿਆ ਦੀ ਜਿਹੜੀ 31 ਤਰੀਕ ਲੰਘ ਚੁੱਕੀ ਹੈ, ਲੋਕ ਜਿਹੜੇ ਪੇਰੈਂਟਸ ਆ ਉਹਨਾਂ ਵੱਲੋਂ ਫੀਸਾਂ ਜਮ੍ਹਾਂ ਕਰਾ ਦਿੱਤੀਆਂ ਗਈਆਂ। ਆਮ ਆਦਮੀ ਪਾਰਟੀ ਕੋਈ ਵੀ ਆਪਣੇ ਵੱਲੋਂ ਨਾ ਤਾਂ ਬਿਆਨ ਜਾਰੀ ਕੀਤਾ ਵਾ ਸਿੱਖਿਆ ਵਿਭਾਗ ਨੂੰ ਅਤੇ ਨਾ ਹੀ ਸਕੂਲਾਂ ਦੇ ਸਕੰਜਾ ਕੱਸਿਆ।
ਹਜੇ 2 ਦਿਨ ਤੇ ਹੋਏ ਆ ਉਹਨਾਂ ਨੂੰ ਵਿਭਾਗ ਦਿੱਤੇ ਆ।
31 ਤਰੀਕ ਲੰਘ ਚੱਲੀ ਹੈ।
ਨਹੀਂ, ਵਿਭਾਗ ਦਿੱਤੇ ਆ, ਹੁਣੇ 2 ਦਿਨ ਤੇ ਹੋਏ ਆ। ਤੇ ਤੁਸੀਂ 2 ਦਿਨ ਦੇ ਵਿੱਚ ਆਪਾਂ ਕੀ ਐਕਸਪੈਕਟ ਕਰ ਸਕਦੇ ਹਾਂ ਵੀ ਕਿੰਨਾ ਕੁ ਅਸੀਂ ਜ਼ਮੀਨੀ ਤੱਕ ਪਹੁੰਚ ਸਕਦੇ ਹਾਂ? ਪਹਿਲਾਂ ਤੇ ਸਭ ਤੋਂ ਪਹਿਲਾਂ ਕੀ ਹੁੰਦਾ ਵੀ ਸਭ ਤੋਂ ਸਟੇਟ ਲੈਵਲ ਦਾ, ਉਸ ਤੋਂ ਬਾਅਦ ਫਿਰ ਡਿਵੀਜ਼ਨ ਲੈਵਲ ਆਉਂਦਾ, ਡਿਵੀਜ਼ਨ ਤੋਂ ਬਾਅਦ ਡਿਸਟ੍ਰਿਕਟ ਆਉਂਦਾ, ਡਿਸਟ੍ਰਿਕਟ ਤੋਂ ਬਾਅਦ ਤਹਿਸੀਲ ਆਉਂਦਾ। ਤੇ ਉਹ ਜਿਹੜੇ ਜਿੰਨਾ ਵੀ ਇਹ ਸਿਸਟਮ ਹੈ, ਹਜੇ ਇਹਨਾਂ ਨੇ ਜਿਨ੍ਹਾਂ ਨੇ ਵਿਭਾਗ ਸੰਭਾਲੇ ਨੇ ਉਹਨਾਂ ਨਾਲ ਹਜੇ ਮੀਟਿੰਗਸ ਹੋਣਗੀਆਂ, ਜਿਹੜੀ ਪਾਲਿਸੀ ਬਣੀ ਹੈ ਉਹਨੂੰ ਇੰਪਲੀਮੈਂਟੇਸ਼ਨ ਨੂੰ ਥੋੜਾ ਟਾਈਮ ਲੱਗਦਾ। ਪਹਿਲਾਂ ਪਲੈਨਿੰਗ ਸਾਰੀ ਹੋਈ ਹੋਈ ਹੈ, ਸਿਰਫ ਇੰਪਲੀਮੈਂਟੇਸ਼ਨ ਵਾਸਤੇ ਕੋਈ ਵੀ ਤੁਸੀਂ ਕੋਈ ਵੀ ਕੰਟਰੀ ਲੈ ਲਓ, ਕੋਈ ਵੀ ਮੁੱਖ ਮੰਤਰੀ ਲੈ ਲਓ, ਕੋਈ ਵੀ ਈਵਨ ਤੁਸੀਂ ਜੇ ਸੰਸਥਾ ਵੀ ਚਲਾਉਂਦੇ ਹੋ, ਉਹਦੀ ਵੀ ਪਾਲਿਸੀ ਨੂੰ ਇੰਪਲੀਮੈਂਟੇਸ਼ਨ ਵਾਸਤੇ ਤੁਹਾਨੂੰ ਥੋੜਾ ਜਿਹਾ ਟਾਈਮ ਦੇਣਾ ਪਏਗਾ, ਕਿਉਂਕਿ ਹਜੇ 2-3 ਦਿਨ ਤੇ ਹੋਏ ਆ ਵਿਭਾਗ ਬਣੇ। ਜਿਸ ਤਰ੍ਹਾਂ ਹੀ ਹੋਏਗਾ ਤੁਹਾਨੂੰ ਹੌਲੀ ਹੌਲੀ ਇੱਕ ਮਹੀਨੇ, 1-2 ਮਹੀਨੇ 'ਚ ਤੁਹਾਨੂੰ ਰਿਜ਼ਲਟ ਆਣੇ ਸ਼ੁਰੂ ਹੋ ਜਾਣਗੇ।
ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਕਿਹਾ ਗਿਆ ਸੀ ਵੀ ਜਿਹੜੇ ਪੰਜਾਬ ਦੇ ਲੋਕ ਉਹਨਾਂ ਨੂੰ 300 ਯੂਨਿਟ ਬੱਤੀ ਫ੍ਰੀ ਕੀਤੀ ਜਾਊਗੀ, ਲੇਕਿਨ ਮੋਦੀ ਸਰਕਾਰ ਕੱਲ੍ਹ ਇੱਕ ਬਿਆਨ ਹੈ ਕੇਂਦਰ ਸਰਕਾਰ ਵੱਲੋਂ ਵੀ ਪੰਜਾਬ ਵਿੱਚ ਚਿੱਪ ਵਾਲੇ ਮੀਟਰ ਲੱਗੇ ਜਾਣਗੇ, 300 ਜਿਹੜੀ ਯੂਨਿਟ ਬੱਤੀ ਉਹਦੇ ਵਿੱਚ ਭੁੱਲ ਜਾਓ।
ਤੇ ਫਿਰ ਇਸ ਦਾ ਮਤਲਬ ਫਿਰ ਆ ਗਿਆ ਨਾ, ਸੈਂਟਰ ਗਵਰਨਮੈਂਟ ਆ ਗਈ ਨਾ, ਬੀਜੇਪੀ ਦਾ ਇੰਟਰਵੈਂਸ਼ਨ ਆ ਗਈ ਨਾ। ਜੋ ਹਰਕਤਾਂ ਉਹ ਦਿੱਲੀ 'ਚ ਕਰਦੇ ਨੇ, ਉਹੀ ਉਹ ਹਰਕਤਾਂ ਹੁਣ ਪੰਜਾਬ ਵਿੱਚ ਸ਼ੁਰੂ ਕਰ ਦਿੱਤੀਆਂ। ਅੱਗੇ ਜਾ ਕੇ ਉਹ ਰੋਕਣ ਵਾਸਤੇ ਸੰਘਰਸ਼ ਕਰਨਗੇ, ਅਸੀਂ ਸੇਵਾ ਵਾਸਤੇ ਸੰਘਰਸ਼ ਕਰਾਂਗੇ। ਹੁਣ ਦੇਖਦੇ ਹਾਂ ਵੀ ਲੋਕ ਸੇਵਾ ਦੇ ਨਾਲ ਚੱਲਦੇ ਆ ਕਿ ਰੋਕਣ ਵਾਲਿਆਂ ਨਾਲ ਚੱਲਦੇ ਆ। ਹਜੇ ਰੁਕ ਜਾਓ, ਅੱਗੇ ਜਾ ਕੇ ਹੋਰ ਵੀ ਚੋਣਾਂ ਹੋਣੀਆਂ ਨੇ, ਬੀਜੇਪੀ ਨੂੰ ਇਸ ਚੀਜ਼ ਦਾ ਜਵਾਬ ਜਨਤਾ, ਪੰਜਾਬ ਦੀ ਜਨਤਾ ਦੇ ਨਾਲ ਨਾਲ ਦੇਸ਼ ਦੀ ਜਨਤਾ ਵੀ ਦੇਗੀ।
ਪੰਜਾਬ ਦਾ ਪਾਣੀ ਨਾ ਤਾਂ ਅਕਾਲੀ ਸਰਕਾਰ ਵੇਲੇ ਬਾਹਰ ਗਿਆ, ਨਾ ਹੀ ਕਾਂਗਰਸ ਸਰਕਾਰ ਬਾਹਰ ਗਿਆ, ਆਮ ਆਦਮੀ ਪਾਰਟੀ ਹੋਣ ਕਰਕੇ ਪੰਜਾਬ ਦਾ ਪਾਣੀ ਬਾਹਰ ਜਾ ਰਿਹਾ।
5 ਸਾਲ ਦੇ ਅੰਦਰ ਅੰਦਰ ਤੁਸੀਂ ਇਸ ਚੀਜ਼ ਦਾ ਬਹੁਤ ਹੀ ਅੱਛਾ, ਬੜਾ ਪੋਜ਼ਿਟਿਵ, ਜਿਹੜਾ 75 ਸਾਲ 70 ਸਾਲ ਦਾ ਜਿਹੜਾ ਮੁੱਦਾ ਹੈ, ਉਹ ਤੁਸੀਂ 5-6 ਸਾਲ ਦੇ ਅੰਦਰ ਅੰਦਰ ਇਹਦਾ ਰਿਜ਼ਲਟ ਤੁਸੀਂ ਜ਼ਰੂਰ ਦੇਖੋਗੇ, ਬਹੁਤ ਅੱਛਾ ਦੇਖੋਗੇ। ਤੇ ਮੈਨੂੰ ਉਮੀਦ ਨਹੀਂ ਹੈ, ਮੈਨੂੰ ਯਕੀਨ ਹੈ ਵੀ ਪੰਜਾਬ ਦੀ ਜਿਹੜੇ ਇਤਿਹਾਸਿਕ ਫੈਸਲੇ ਨੇ, ਇਹ ਇਤਿਹਾਸਿਕ ਫੈਸਲਾ ਹੋਊਗਾ, ਇਤਿਹਾਸਿਕ ਫੈਸਲਾ ਆਮ ਆਦਮੀ ਪਾਰਟੀ ਹੀ ਕਰੇਗੀ।
bhagwant mann ਜੀ ਮੋਦੀ ਸਾਹਿਬ ਕੋਲ 1 ਲੱਖ ਕਰੋੜ ਰੁਪਏ ਦੀ ਰਾਸ਼ੀ ਲੈਣ ਗਏ, 3 ਲੱਖ ਕਰੋੜ ਉੱਤੇ ਹੈਗਾ। ਕੀ ਇੱਕ ਵਿਆਹ ਕਰਜ਼ਾ ਲੈ ਕੇ ਕਰਜ਼ਾ ਉਤਾਰਿਆ ਜਾ ਸਕਦਾ ਪੰਜਾਬ?
ਨਹੀਂ, ਇਹ ਰਾਸ਼ੀ ਨਹੀਂ ਲੈਣ ਗਏ ਸੀ, ਉਹ ਪੰਜਾਬ ਦਾ ਹੱਕ ਲੈਣ ਗਏ ਸੀ। ਆਪਾਂ ਪਹਿਲਾਂ ਹੱਕ ਬੋਲੀਏ, ਜਿਹੜਾ ਪੈਕੇਜ ਜਿਹੜਾ ਪੰਜਾਬ ਦਾ ਹੱਕ ਬਣਦਾ ਪਹਿਲਾਂ ਅਸੀਂ ਉਹਨੂੰ ਲੈ ਲਈ, ਫਿਰ ਬਾਅਦ ਵਿੱਚ ਅਸੀਂ ਸਾਡੀ ਬਹੁਤ ਅੱਛੀ ਪਾਲਿਸੀ ਅਰਵਿੰਦ ਜੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਇਹ ਸਾਰੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵੋਲੰਟੀਅਰ ਤੱਕ ਸਾਰੇ ਜਣੇ ਇਸ ਪਾਲਿਸੀ ਮੇਕਿੰਗ ਦਾ ਇੱਕ ਹਿੱਸਾ ਨੇ। ਤੇ ਅਸੀਂ ਜ਼ਰੂਰ ਤੁਹਾਨੂੰ ਇਹ ਜ਼ਿਆਦਾ ਨਹੀਂ ਮੈਂ ਬੋਲਾਂਗਾ, 5 ਸਾਲ ਦੇ ਅੰਦਰ ਅੰਦਰ ਕੁਝ ਐਸੇ ਇਤਿਹਾਸਿਕ ਫੈਸਲੇ ਹੋਣਗੇ ਜੋ ਅਗਲੀ ਇਲੈਕਸ਼ਨ, ਮੈਂ ਅਗਲੀ ਇਲੈਕਸ਼ਨ ਦੀ ਵੀ ਗੱਲ ਕਰ ਰਿਹਾ ਵੀ ਅਗਲੀ ਇਲੈਕਸ਼ਨ ਦੇ ਵਿੱਚ ਸਾਨੂੰ ਵੋਟਾਂ ਮੰਗਣ ਦੀ ਜ਼ਰੂਰਤ ਨਹੀਂ ਪਏਗੀ। ਸਾਰਾ ਪੰਜਾਬ ਜਿਹੜਾ ਇੱਕ ਹੋ ਕੇ ਆਮ ਆਦਮੀ ਪਾਰਟੀ ਨੂੰ ਫਿਰ ਤੋਂ ਜਿਤਾਉਣ ਵਾਸਤੇ ਤਿਆਰ ਹੈ। 5 ਸਾਲ ਦੇ ਅੰਦਰ ਅੰਦਰ ਤੁਸੀਂ ਸਾਨੂੰ, ਅਸੀਂ 5 ਸਾਲ ਮੰਗੇ ਸਿਰਫ, 5 ਸਾਲ ਦੇ ਅੰਦਰ ਅੰਦਰ ਜੇ ਅਸੀਂ ਕੰਮ ਕਰਾਂਗੇ ਤੁਸੀਂ ਸਾਨੂੰ ਵੋਟ ਪਾਣਾ, ਉਸ ਤੋਂ ਬਾਅਦ ਫਿਰ ਤੁਹਾਡਾ ਆਪਣਾ ਫੈਸਲਾ ਹੋਏਗਾ।
tarn taran ਤੋਂ ਬਲਜੀਤ ਸਿੰਘ ਦੀ ਰਿਪੋਰਟ।